ਲੋਕ ਉਪਚਾਰਾ ਕਰੇ ਦਿਨ ਰਾਤ।
ਕਰਤੂਤ ਪਸ਼ੂ ਕੀ ਮਾਨਸ ਜਾਤ। ਆਦਮੀ ਕਹਿਣ ਨੂੰ ਤਾਂ ਆਦਮੀ ਹੈ, ਸਾਰੇ ਹੀ ਆਦਮੀ ਨੇ, ਮਾਨਸ ਹੈ। ਮਾਨਸ ਕੀ ਜਾਤ ਸਭ ਹੈ ਕੇ ਪਹਿਚਾਣ ਲੋ। ਪਰ ਜੇ ਕਰਤੂਤ ਪਸ਼ੂ ਵਾਲੀ ਹੋਵੇ ਫਿਰ ਮਾਨਸ ਗੱਲ। ਜੇ ਕੰਮ ਪਸ਼ੂ ਵਾਲੇ ਕਰੇ, ਕੰਮ ਕਰ ਲਿਆ, ਪੇਟ ਪੱਠੇ ਖਾ ਲਏ, ਪੇਟ ਭਰ ਲਿਆ, ਸੌ ਲਿਆ। ਖਾਣਾ ਪੀਣਾ ਹੱਸਣਾ ਸੌਣਾ ਵਿਸਰ ਗਿਆ ਹੈ
ਮਰਨਾ।
ਪਸ਼ੂ ਵਾਲੀ ਗੱਲ ਹੈ। ਉਸ ਨੂੰ ਵੀ ਮਰਨਾ ਵਿਸਰਿਆ ਹੋਇਆ, ਇਹਨੂੰ ਵੀ ਮਰਨਾ ਵਿਸਰਿਆ ਹੋਇਆ। ਕਰਤੂਤ ਪਸ਼ੂ ਕੀ ਮਾਨਸ ਕੀ ਫਾਇਦਾ ਹੋਇਆ?
ਮਾਨਸ ਜਾਤ
ਮਾਨਸ ਕਹਾ ਹੀ ਨਹੀਂ ਸਕਦੇ ਅਸੀਂ ਕਿ ਕਰਤੂਤ ਪਸ਼ੂ ਵਾਲੀ, ਆਦਮੀਆਂ ਨਹੀਂ ਕਹਾ ਸਕਦੇ। ਸਿੱਖ ਕਹਾਉਣਾ ਤਾਂ ਅਗਲੀ ਗੱਲ ਹੈ। ਸਿੱਖ ਤਾਂ ਪਹਿਲਾਂ ਮਾਨਸ ਬਣੂ ਤਾਂ ਸਿੱਖ ਬਣੂ। ਪਹਿਲਾਂ ਆਦਮੀ ਦਾ ਆਦਮੀ ਸੁਣਨ ਵਾਲਾ ਬਣੇ, ਸਮਝਣ ਵਾਲਾ ਬਣੇ। ਜੇ ਸਮਝਦਾ ਹੀ ਨਹੀਂ ਫਿਰ ਪਸ਼ੂ ਹੀ ਹੈ। ਕਹਾ ਬੁਝਾਰਤ ਬੁੱਝੈ ਢੋਰਾ, ਢੋਰ ਲਫ਼ਜ਼ ਡੋਰਾ ਲਿਖਤਾ ਢੋਰ ਹੈ, ਹਾ ਹਾ ਬਾਤ ਉਹ ਉਹੀ ਪਾਤਾ, ਉਹ ਵੀ ਚੱਕ ਕੇ ਹਿੰਦੀ ਵਾਲਾ ਸੀ ਢੋਰ, ਡੱਡਾ ਪਾਤਾ, ਡੱਡਾ ਪਾਉਣਾ ਸੀ ਢੋਰ ਲਫ਼ਜ਼, ਪਤਾ ਨਹੀਂ ਕਿਵੇਂ ਪਾਤਾ ਪੁਲਿਸ ਹੋ ਗਿਆ।
ਡੋਰਾ।
ਡੋਰਾ ਲਫ਼ਜ਼ ਤਾਂ ਬਣਦਾ ਹੀ, ਡੋਰਾ ਤਾਂ ਡੋਰੀ ਹੁੰਦੀ ਹੈ।
ਡੋਰੀ ਹੁੰਦੀ ਹੈ। ਮੂਰਖ ਦੀ ਦਸ ਨਾਲੇ ਪਸ਼ੂ ਨੂੰ ਕਹਿੰਦੇ ਢੋਰ ਨੇ।
ਹਾਂ ਹਾਂ ਢੋਰ ਕਬਾਰ ਢੋਲ ਲੈ ਆਇਆ ਹੋਇਆ ਢੋਲ ਲਫ਼ਜ਼।
ਹਾਂ, ਢੋਲ ਤੋਂ ਬਾਅਦ ਢੋਲ ਤਾਂ ਮੁੜ ਕੇ ਰਵਿਦਾਸ ਨਾਲ ਜਿਹੜਾ ਆਇਆ ਲਫ਼ਜ਼ ਢੱਡੇ ਨਾਲੇ ਆਇਆ ਹੋਇਆ ਢੋਲ।
ਹਾਂ ਨਹੀਂ ਆਪਣੇ ਵੀ ਹੈ ਪਸ਼ੂ ਢੋਰ ਗਵਾਰ, ਢੋਲ ਢਵਾਂਦਾ ਜੀਤ ਤਿਆਗੀ ਮਾਇਆ।
ਢੋਲ ਢਵੰਤਾ।
ਹਾਂਜੀ,
ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਉਪਚਾਰਾ ਕਰੇ ਦਿਨ ਰਾਤ।
ਲੋਕ ਵਿਚਾਰਾ ਦਿਨ ਰਾਤ ਕਰਦਾ, ਸਵੇਰੇ ਉੱਠਦਾ, ਗੁਰਦੁਆਰੇ ਵੀ ਜਾਂਦਾ, ਇਸ਼ਨਾਨ ਵੀ ਕਰਦਾ, ਬਾਣੀ ਵੀ ਪੜ੍ਹਦਾ, ਨਿਤਨੇਮ ਵੀ ਕਰਦਾ। ਇਹ ਲੋਕ ਵਿਚਾਰਾ ਦਿਖਾਉਣ ਕਰਦਾ ਲੋਕਾਂ ਨੂੰ। ਜਦ ਤੇਰੇ 'ਚ ਕੋਈ ਬਦਲਾਅ ਨਹੀਂ ਆ ਰਿਹਾ ਤੇ ਤਾਂ ਲੋਕਾਂ ਵਾਸਤੇ ਧਾਰਮਿਕ ਬਣੇ ਹੋਏ ਤੂੰ। ਮੈਨੂੰ ਲੋਕਾਂ ਨੂੰ ਧਾਰਮਿਕ ਹੈ, ਦਿਖਾਵੇ ਵਾਸਤੇ ਹੈ, ਲੋਕ ਵਿਚਾਰਾ ਹੈ ਤਾਂ ਇਹ ਸਭ ਲੋਕ ਵਿਚਾਰਾ ਹੀ ਨੇ ਧਰਮ। ਧਰਮ ਹੁੰਦਾ ਹੀ ਲੋਕ ਵਿਚਾਰਾ ਆਮ ਤੌਰ ਤੇ। ਕੋਈ ਵਿਰਲੇ ਵਿਰਲੇ ਆਦਮੀ ਨੇ ਜਿਹੜੇ ਲੋਕ ਵਿਚਾਰੇ ਤੋਂ ਬਾਹਰ ਨਿਕਲਦੇ ਨੇ, ਬਾਕੀ ਸਭ ਲੋਕ ਵਿਚਾਰਾ ਹੀ ਹੈ।
ਲੋਕ ਵਿਚਾਰਾ ਕਰੇ ਦਿਨ ਰਾਤ। ਕੀ ਲੋਕ ਵਿਚਾਰਾ ਕਰਦਾ? ਉਸ ਵੇਲੇ ਜੋ ਕਰਦੇ ਸੀ ਉਹਦੀ ਗੱਲ ਹੈ। ਅੱਜ ਵਾਲੇ ਹੋਰ ਨੇ, ਅਸੀਂ ਅੱਜ ਵਾਲਿਆਂ ਨੂੰ ਕਹਾਂਗੇ, ਉਹਨਾਂ ਨੇ ਉਸ ਵਾਲਿਆਂ ਨੂੰ ਕਹਿ ਦਿੱਤਾ। ਉਸ ਵੇਲੇ ਉਹਨਾਂ ਦੇ ਘਰ ਦੇ ਉਹ ਸੀ, ਉਹਨਾਂ ਦੇ ਜੰਮ ਕੇ ਆਏ ਸੀ, ਉਹਨਾਂ ਦੇ ਮਾਂ-ਬਾਪ ਇਹ ਕੰਮ ਕਰਦੇ ਸੀ, ਅੱਜ ਕੁਝ ਹੋਰ ਕਰਦੇ ਨੇ। ਹਾਂਜੀ,
ਬਾਹਰ ਭੇਖ ਅੰਤਰ ਮਲ ਮਾਇਆ, ਸ਼ਬਦ ਨਹੀਂ ਕੁਛ ਕਰੇ ਛਪਾਇਆ।
ਬਾਹਰ ਭੇਖ, ਬਾਹਰੋਂ ਤਾਂ ਭੇਖ ਧਰਮ ਦਾ ਬਣਾਇਆ ਹੋਇਆ, ਅੰਤਰ ਮਾਇਆ ਦੀ ਮੈਲ ਹੋ ਗਈ, ਮਾਇਆ ਦੀ ਭੁੱਖ ਹੋ ਗਈ।
ਬਾਹਰ ਭੇਖ ਅੰਤਰ ਮਲ ਮਾਇਆ,
ਮਾਇਆ ਜਿਹੜੀ ਹੈਗੀ ਉਹਦੀ ਇੱਛਾ ਤਾਂ ਹੋ ਗਈ ਹੈ। ਮਨ ਤਾਂ ਫੇਰ ਮਾਇਆ ਦਾ ਮੇਲਾ ਹੀ ਹੈ, ਭੁੱਖ ਮਨ ਦੇ ਵਿੱਚ ਤਾਂ ਹੈ ਉਹੀ ਮਾਇਆ ਦੀ। ਬਾਹਰ ਭੇਖ ਅੰਤਰ ਮਲ, ਕਮ ਸੇ ਕਮ ਗੁਰਦੁਆਰੇ ਦੇ ਵਿੱਚ ਜਿਹੜੇ ਰਹਿਣ ਵਾਲੇ ਨੇ ਉਹਨਾਂ ਦੇ ਅੰਦਰ ਤਾਂ ਉਹ ਤਨਖਾਹ ਨੂੰ ਕੰਮ ਕਰਦੇ ਨੇ, ਮਾਇਆ ਤੇ ਕੰਮ ਕਰਦੇ ਨੇ।
ਮਾਇਆ।
ਆਹ ਤਾਂ ਪੰਕਤੀ ਸਾਨੂੰ ਗੁਰਦੁਆਰੇ ਵੜਨ ਨਹੀਂ ਦਿੱਤੀ ਹੋਈ ਜਾਂਦੀ। ਉਹਨਾਂ ਉਹ ਬੰਦੇ ਇਹ ਧਰਮ ਨੂੰ ਕਿਵੇਂ ਪ੍ਰਚਾਰ ਕਰਨਗੇ ਜਿਨ੍ਹਾਂ ਦੇ ਅੰਦਰ ਜੋ ਮਨ ਮਾਇਆ ਹੈ? ਉਹ ਤਾਂ ਲੋਕ ਵਿਚਾਰਾ ਫਿਰ ਉਹ ਦੋਵੇਂ ਬੜੇ ਲੋਕ ਵਿਚਾਰਾ ਹੁੰਦਾ ਤਾਂ ਨਹੀਂ ਕੋਈ ਅਸਰ ਪੈਂਦਾ ਇਹਨਾਂ ਦਾ। ਆਪ ਉਹ ਤਨਖਾਹ ਪਿੱਛੇ ਵੀ ਜਿਹੜੇ ਪਾਠ ਕਰ ਉਹਦੇ ਪਿੱਛੇ ਰੋਜ਼ ਮਾਇਆ ਦੀ ਵਿਚਾਰੇ ਉਹ ਕਲੇਸ਼ ਕਰਦੇ ਨੇ ਵੀ ਆਹ ਸਾਨੂੰ ਇੰਨੇ ਕਰੋ ਇੰਨੇ ਕਰੋ। ਰੋਜੀ ਰੋਟੀ ਆ ਉਹਨਾਂ ਦੀ ਨਾ, ਉਹ ਰੋਜੀ ਰੋਟੀ ਵਾਲੇ ਆਦਮੀ ਨਾ ਉਹਨਾਂ ਤੇ ਆਪਣੇ ਤੇ ਅਸਰ ਧਰਮ ਦਾ ਕੋਈ ਦੂਏ ਤੇ ਤਾਂ ਪੈਣਾ ਹੀ ਕੀ ਹੈ। ਦੂਏ ਦੀ ਛਾਂ ਤਾਂ ਤਾਂ ਹੀ ਹੋਊਗਾ, ਦੂਏ ਨੂੰ ਛਾਂ ਜੇ ਦਰਖਤ ਤੇ ਕੋਈ ਪੱਤਾ ਹੋਊ ਤੇ ਦਰਖਤ ਦੇ ਰੋਡ ਨੂੰ ਮੁੰਡਾ ਪਹਿਲਾਂ ਹੀ ਉਹਦੀ ਛਾਂ ਕੀ ਹੋਣੀ ਉਹਦੇ ਕੋਲ। ਹਾਂਜੀ,
ਬਾਹਰ ਭੇਖ ਅੰਤਰ ਮਲ ਮਾਇਆ, ਸ਼ਬਦ ਨਹੀਂ ਕੁਛ ਕਰੇ ਛਪਾਇਆ
ਉਹ ਛਪਾਉਂਦਾ ਜੇ ਲੋਕਾਂ ਤੋਂ ਤਾਂ ਜਦ ਛਪਾ ਲੂ, ਲੋਕਾਂ ਨੂੰ ਵੀ ਪਤਾ ਹੀ ਹੈ ਸਾਰਿਆਂ ਨੂੰ ਹੁੰਦਾ, ਲੋਕਾਂ ਨੂੰ ਕਿਹੜਾ ਪਤਾ ਨਹੀਂ, ਸਭ ਪਤਾ ਹੀ ਹੈ। ਜਿਹੋ ਜਿਹਾ ਕੋਈ ਆਦਮੀ ਪਤਾ ਹੀ ਹੈ ਸਭ ਨੂੰ। ਜੇ ਕੋਈ ਨਹੀਂ ਬੋਲਦਾ, ਨਹੀਂ ਕਹਿੰਦਾ, ਬੁਰਾ ਬਣਾਉਣ ਨੂੰ ਵੀ ਬੁਰਾ ਬਣਾਊ, ਤਾਂ ਇਹਦਾ ਮਤਲਬ ਇਹ ਤਾਂ ਨਹੀਂ ਲੋਕਾਂ ਨੂੰ ਪਤਾ ਨਹੀਂ। ਸ਼ਬਦ ਨਹੀਂ ਕਛ ਕਰੇ, ਜੇ ਕੋਈ ਛਪਾਉਣਾ ਚਾਹੁੰਦਾ ਵੀ ਹੋਵੇ ਨਾ, ਮੇਰਾ ਖਿਆਲ ਲੋਕਾਂ ਨੂੰ ਪਤਾ ਨਹੀਂ, ਉਹ ਭੁਲੇਖੇ 'ਚ ਛੁਪਦਾ ਛਪਦਾ ਨਹੀਂ ਹੈ, ਪਬਲਿਕ ਸਭ ਜਾਣਦੀ ਹੈ, ਸਭ ਪਤਾ ਹੀ ਹੈ।
ਛੁਪਾਇਆ।
ਤੁਸੀਂ ਐਵੇਂ ਅੱਖਾਂ ਵੀ ਚਲੋ ਬਿੱਲੀ ਨੂੰ ਦੇਖ ਕੇ ਕਬੂਤਰ ਵੀ ਬਿੱਲੀ ਹੈ ਹੀ ਨਹੀਂ, ਲੋਕਾਂ ਨੂੰ ਮੇਰਾ ਪਤਾ ਹੀ ਨਹੀਂ, ਜਾਂ ਮੈਂ ਬਿੱਲੀ ਨੂੰ ਨਹੀਂ ਲਈ ਨਹੀਂ, ਉਹ ਗੱਲ ਅਲੱਗ ਹੈ। ਸ਼ਬਦ ਨਹੀਂ ਕਛ ਕਰੇ।
ਛਪਾਇਆ।
ਹੂੰ
ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੇ ਲੋਭ ਸਮਾਨ।
ਆ ਦੇਖੋ, ਤੇ ਪੰਡਤ ਨੂੰ ਕਹੀ ਇਹ ਗੱਲ, ਸਵਾਨ ਆਇਆ ਨਾ ਲਫ਼ਜ਼ ਸਵਾਨ, ਸਵਾਨ ਦਾ ਕੁੱਤਾ ਦਰ ਦਰ ਫਿਰਨ ਵਾਲਾ। ਜੋਗੀ ਸਵਾਨ ਨਹੀਂ ਹੁੰਦਾ, ਜੋਗੀ ਬਾਹਰ ਬੈਠਾ ਉੱਧਰ ਨਹੀਂ ਜਾਂਦਾ, ਜੋਗੀ ਦੇ ਸਵਾਨ ਨਹੀਂ ਹੁੰਦਾ।
ਆ ਜੋਗੀ ਦੇ ਨਹੀਂ ਲਾਗੂ ਹੁੰਦੀ ਗੱਲ ਇਹ।
ਉਹ ਸਮਝੇ, ਇਹ ਤੋਂ ਪਤਾ ਲੱਗ ਜਾਂਦਾ ਕਿ ਤੋਂ ਕਿਤੋਂ ਵੀ ਗੱਲ ਕਹੀ ਹੋਈ ਜਿਹਨੂੰ ਉਹਨਾਂ ਨੇ ਕਿਸੇ ਜਿਹਨੂੰ ਕਹੀ ਹੈ, ਉਹ ਇਹ ਤਕਲੀਫ ਦੇ ਜਾਂਦੇ ਤੁਹਾਨੂੰ ਕਿਤੇ ਨਾ ਕਿਤੇ ਉਹਨਾਂ ਨੂੰ, ਪਰ ਗੌਰ ਕਰਨੀ ਪੈਂਦੀ ਹੈ ਥੋੜੀ।
ਇਸ਼ਨਾਨ
ਅੰਤਰਮਲ ਮਾਇਆ ਉਹ ਜੋਗੀ ਤਾਂ ਢੁਕਦੀ ਉਹ ਨਹੀਂ, ਪਹਿਲੇ ਨਹੀਂ ਢੁਕਦੀ।
ਆਹੋ ਜੋਗੀ ਤੇ ਘੱਟ ਢੁਕਦੀ ਹੈ, ਘੱਟ ਢੁਕਦੀ ਹੈ
ਉੱਥੋਂ ਹੀ ਇਸ਼ਾਰਾ ਹੋਰ ਪਾਸੇ ਹੋ ਗਿਆ, ਉੱਥੋਂ ਹੀ ਇਸ਼ਾਰਾ ਦੂਏ ਪਾਸੇ ਹੋ ਗਿਆ।
ਨਾਲੇ ਇਸ਼ਨਾਨ ਵੀ ਇਸ਼ਨਾਨ ਵੀ ਪੰਡਤ ਦਾ।
ਇਸ ਨਾਲ। ਹਾਂ ਹਾਂ,
ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੇ ਲੋਭ ਸੁਆਨ।
ਗਿਆਨ ਧਿਆਨ, ਗਿਆਨ ਗਿਆਨ ਵੀ ਜੋਗੀ ਕੋਈ ਨਹੀਂ, ਗਿਆਨ ਵੀ ਇਹੀ ਪੜ੍ਹਦੇ ਕਰਦਾ, ਧਿਆਨ ਵੀ ਪੜ੍ਹਦੇ ਲਾਉਂਦਾ, ਇਸ਼ਨਾਨ ਵੀ ਇਹੀ ਕਰਦਾ।
ਗਿਆਨ ਇਸ਼ਨਾਨ ਵੀ ਇਹੀ ਕਰਦਾ।
ਬਾਹਰ ਵਿਆਪੇ ਲੋਭ ਸਵਾਨ, ਬਾਹਰ ਲੋਭ ਕੁੱਤੇ ਵਾਲਾ ਲੋਭ ਵਧੀ ਜਾਂਦਾ।
ਅੰਤਰ ਵਿਆਪੇ ਲੋਭ ਸੁਆਨ, ਅੰਤਰ ਵਿਆਪੇ ਲੋਭ ਸੁਆਨ।
ਅੰਤਰ ਵਿਆਪੇ ਲੋਕ ਤੋਂ
ਬਾਹਰ ਗਿਆਨ ਧਿਆਨ ਇਸ਼ਨਾਨ,
ਸਵਾਨ ਕੁੱਤਾ ਹੁੰਦਾ ਨਾ, ਸਵਾਨ ਕੁੱਤਾ ਹੁੰਦਾ, ਸਮਝੇ? ਬਸ ਕੁੱਤੇ ਦੀ ਪੂੰਛ ਹੈ ਨਾ ਵਿੰਗੀ ਰਹਿੰਦੀ ਹੈ, ਕਹਿੰਦੇ ਨੇ ਬਾਰਾਂ ਸਾਲ ਨਲਕੀ ਚ ਪਾ ਕੇ ਰੱਖੀ ਜਾਂ ਕੱਢੀ ਪੂੰਛ ਵਿੰਗੀ ਦੀ ਵਿੰਗੀ। ਹਾਂ ਪਾਗਲ ਸੀ ਨਾ ਪਾਈ ਪੂੰਛ ਕੁੱਤੇ ਦੀ ਨਲਕੀ, ਜੇ ਪਾਈ ਤੀ ਕੱਢਣੀ ਕਾਸ ਨੂੰ ਸੀ, ਕੱਢੂ ਤਾਂ ਹੀ ਵਿੰਗੀ ਹੋ, ਸਿੱਧੀ ਹੈਗੀ ਤਾਂ ਕੱਢਣੀ ਜ਼ਰੂਰੀ ਹੈ। ਇਸ ਕਰਕੇ ਸੁਰਤ ਜਾਂ ਸ਼ਬਦ ਦੇ ਵਿੱਚ ਜਾਂ ਮਨ ਸਿੱਧਾ ਕੀਤਾ, ਬਾਅਦ ਚ ਬੰਦਾ ਹੋਣੇ ਨਹੀਂ ਉੱਤਰ। ਜਿਹੜੀ ਭੈ ਚ ਸੁਰਤ ਲਿਆਂਦੀ ਹੈ, ਮਨ ਲਿਆਂਦਾ, ਉਹ ਨਲਕੀ ਚੋਂ ਬਾਹਰ ਕੱਢੇ ਹੋਈ ਨਹੀਂ। ਉਹਨਾਂ ਦੀ ਵਿੰਗੀ ਹੋ ਕੇ ਦਿਖਾਵੇ ਕਿਵੇਂ ਉਹ ਕੁੱਤੇ ਦੀ ਪੂੰਛ, ਉਸ ਕੁੱਤੇ ਦੀ ਪੂੰਛ ਕਿਵੇਂ ਵਿੰਗੀ ਹੋ ਜੂਗੀ। Guru ਪਰਮੇਸ਼ਰ ਨੇ ਦੱਸਿਆ ਵੀ ਕੁੱਤੇ ਦੀ ਨਲਕੀ ਤਾਂ ਪੂੰਛ ਪਾਦੀ, ਸੁਰਤ ਦੀ ਸੁਰਤ ਹਵਾਈ, ਹਵਾਈ ਕਿਹਦੀ ਨਲਕੀ ਪੈਰਲ, ਸੁਰਤ ਹਵਾਈ ਨਲਕੀ ਤਾਂ ਪਾ ਦੀ ਇਹਦੀ ਸੁਰਤ ਨੂੰ, ਪਰ ਨਲਕੀ ਦੇ ਵਿੱਚੇ ਰਹਿਣ ਦੀ, ਬਾਹਰ ਫਿਰ ਨਿਕਲ ਜੂ, ਬਾਹਰ ਇਹਨੇ ਵਿੰਗੀ ਹੋ ਜਾਣਾ, ਵਿੱਚੇ ਹੀ ਰਹਿਣ ਦੀ ਬਸ। ਸੁਰਤ ਹਵਾਈ ਗੋਲਾ ਗਿਆਨ ਚਲਾਇਆ ਵਾ, ਅੰਦਰੇ ਰਹੇ ਸੁਰਤ ਗਿਆਨ ਦੇ ਗੋਲੇ ਅੰਦਰੋਂ ਹੀ ਛੱਡੀ ਜਾਵੇ। ਜਿਹੜੇ ਕਹਿੰਦੇ ਨੇ ਬਾਹਰ ਕੱਢੀ, ਉਹ ਬਾਹਰ ਪੜੂਗਾ ਜਾਂਦੇ ਕਿਉਂ ਤਾਂ ਪਾਈ ਸੀ, ਕਿਉਂ ਕੱਢੀ ਫਿਰ? ਜਿਹਨੂੰ ਇੰਨਾ ਗਿਆਨ ਨਹੀਂ ਬਾਹਰ ਨਿਕਲਦੀ ਸਾਰ, ਇਹਨੇ ਫਿਰ ਵਿੰਗੀ ਹੋ ਜਾਣਾ ਦਾ ਸੁਭਾਅ ਹੈ, ਉਹ ਉਹ ਡਾਕਟਰ ਨਹੀਂ ਹੋ ਸਕਦਾ। ਹਾਂਜੀ ਚਲੋ,
ਅੰਤਰ ਗਿਆ।
ਬਾਹਰ ਗਿਆਨ ਧਿਆਨ ਇਸ਼ਨਾਨ, ਅੰਤਰ ਵਿਆਪੇ ਲੋਭ ਸੁਆਨ।
ਆਪਣੇ ਵੀ ਕੁੱਤੇ ਦੀ ਪੂੰਛ ਪਾਈ ਹੈ ਪਰ ਕੱਢੀ ਨਹੀਂ ਮੁੜ ਕੇ, ਜਿਹੜੇ ਕੱਢਦੇ ਨੇ ਮੂਰਖ ਨੇ ਉਹ। ਸਿੱਧੀ ਕਰਨ ਵਾਸਤੇ ਕੱਢੀ ਨਹੀਂ ਹੁੰਦੀ ਫਿਰ।
ਜਿਉਂਦੇ ਕੁੱਤੇ ਦੀ ਪੂੰਛ ਜਾਂ ਮਰ ਜੂ ਫਿਰ ਉਹ ਵੀ ਕੀ ਹੋਣੀ ਉਹਦੀ। ਜਿੰਨਾ ਚਿਰ ਜਿਉਂਦਾ ਓਨਾ ਚਿਰ ਰੱਖੀ ਰੱਖੋ, ਜਾਂ ਮਰ ਜੂ ਫਿਰ ਆਕੜ ਜਾਣੀ ਹੈ ਉੱਥੇ ਜਿੱਥੇ ਹੁੰਦੀ ਹੈ, ਫਿਰ ਨਹੀਂ ਰੌਲਾ ਸਮਝੇ, ਫਿਰ ਤਾਂ ਜਾਏ ਜਾਏਗਾ ਉਹ ਜੇ ਰਹਿ ਜਾਣੀ ਹੈ। ਜਿਉਂਦਾ ਜਿਉਂਦਾ ਦਾ ਖਤਰਾ ਇਹਦਾ, ਫਿਰ ਪਿੰਗੀ ਹੋ ਜਾਂਦੀ ਹੈ ਪੂੰਛ। ਹਾਂਜੀ।
ਅੰਤਰ ਅਗਨ ਬਾਹਰ ਤਨ ਸੁਆਹ, ਗਲ ਪਾਥਰ ਕੈਸੇ ਤਰੇ ਅਸਥਾਹ।
ਅੰਤਰ ਅਗਨ, ਅੰਦਰ ਕੀ ਅੱਗ ਹੈ? ਕਾਹਦੀ ਅੱਗ ਹੈ? ਤ੍ਰਿਸ਼ਨਾ ਦੀ ਅੱਗ ਹੈ, ਕ੍ਰੋਧ ਦੀ ਅੱਗ ਹੈ, ਹੰਸ ਹੇਤ ਲੋਭ ਕੋਪ ਚਾਰੇ ਦੀ ਅੱਗ, ਬਦਲਾ ਲੈਣ ਦੀ ਵੀ ਅੱਗ ਹੈ ਦੂਏ ਤੇ ਹਿੰਸਾ, ਕਈ ਪ੍ਰਕਾਰ ਦੀ ਅੱਗ। ਅੰਤਰ ਅਗਨ, ਅੰਦਰ ਹੈ ਅਗਨ, ਆ ਕੋਲਿਆਂ ਦੀ ਅੱਗ ਨਹੀਂ, ਅੰਦਰ ਹੋਰ ਕਿਸਮ ਦੀ ਅੱਗ ਹੈ।
ਬਾਹਰ ਤਨ ਸੁਆਹ।
ਪੇਟ ਦੇ ਵਿੱਚ ਵੀ ਅੱਗ ਹੈ, ਇੱਕ ਭੁੱਖ ਲੱਗਦੀ ਹੈ, ਉਹ ਵੀ ਅੱਗ ਹੈ। ਉਹਨੂੰ ਜਠਰ ਅਗਨ ਕਹਿੰਦੇ ਨੇ, ਜਠਰ ਅਗਨੀ, ਪੇਟ ਦੀ ਅੱਗ। ਅੰਤਰ ਅਗਨ,
ਅੰਤਰ ਅਗਨ ਬਾਹਰ ਤਨ ਸੁਆਹ।
ਅੰਦਰ ਤਾਂ ਕ੍ਰੋਧ ਦੀ ਅਗਨ ਹੈ, ਬਾਹਰ ਤਾਂ ਤੇ ਸੁਆਹ ਮਿਲਦੀ। ਪਰ ਕੀ ਹੁੰਦਾ ਅਸਲ 'ਚ? ਕੀ ਹੁੰਦਾ? ਬਾਹਰ ਅਗਨ ਹੁੰਦੀ ਹੈ, ਸੁਆਹ ਅੰਦਰ ਹੁੰਦੀ ਹੈ। ਮਾਇਆ
ਬਾਹਰ ਦੀ ਅੱਗ ਰਹਿੰਦੇ ਨੇ,
ਅੱਗ ਦਾ ਸੇਕ ਬਾਹਰ ਹੈ, ਸੁਆਹ ਬਾਅਦ ਚ ਮਿਲਣੀ ਹੈ, ਸੁਆਹ ਅੰਦਰੋਂ ਨਿਕਲਦੀ ਅੱਗ ਚੋਂ। ਅੱਗ ਚੋਂ ਸੁਆਹ ਨਿਕਲਦੀ ਹੈ। ਲੱਕੜੀ ਜਾਲ ਲਓ, ਕੋਈ ਜਾਲ ਲਓ, ਪਾਥੀ ਜਾਲ ਲਓ, ਗੋਹਾ ਜਾਲ ਲਓ, ਅੱਗ ਤਾਂ ਦੂਰ ਦੂਰ ਤੱਕ ਹੈ ਨਾ ਸੇਕ,
ਸੁਆਹ ਅੰਦਰ ਹੈ।
ਸੁਆਹ ਅੰਦਰ ਹੈ ਉਹਦੇ। ਜਾਂ ਅੱਗ ਨਿਕਲ ਜੂਗੀ ਤਾਂ ਸੁਆਹ ਆ ਜੂਗੀ ਵਿੱਚ, ਸੁਆਹ ਲੁਕੀ ਹੋਈ ਹੈ। ਅੱਗ ਪਹਿਲਾਂ ਦਰਸ਼ਨ ਹੋਊ, ਸੁਆਹ ਦਾ ਦਰਸ਼ਨ ਬਾਅਦ ਚ ਹੋਊਗਾ। ਵਿੱਚ ਕੌਣ ਹੈ ਫਿਰ? ਇਹ ਅੰਤਰ ਅਗਨ ਹੈ ਸਾਡੇ ਚੇਤਨ ਦੇ, ਮਾਇਆ ਦੇ ਬਾਹਰ ਅਗਨ, ਅੰਤਰ ਸੁਆਹ ਹੈ। ਜੀ ਸਮਝ?
ਹਾਂ, ਬਾਹਰ ਉਹ ਦਰਸ਼ਨ ਬੜਾ ਸੁਆਹ ਦਾ ਹੋ ਰਿਹਾ ਜੋਗੀ ਤੋਂ।
ਬਾਹਰ ਤਨ ਸੁਆਹ।
ਬਾਹਰਲੇ ਸਰੀਰ ਦੇ ਸੁਆਹ ਅੰਦਰ ਹੈ, ਅਗਨ ਬਾਹਰ ਹੈ। ਅੰਦਰਲੇ ਸਰੀਰ ਦੇ ਅਗਨ ਅੰਦਰ ਹੈ, ਸੁਆਹ ਬਾਹਰ ਹੈ।
ਅੱਗ ਅੰਦਰ
ਸੁਆਹ ਸਾਰਾ ਸਰੀਰ, ਸੁਆਹ ਸੁਆਹ ਬਾਹਰਲਾ ਸਰੀਰ ਸੁਆਹ ਹੈ।
ਹਾਂ, ਤਨ ਭਸਮ ਦੀ ਢੇਰੀ ਹੋਈ ਆ।
ਹੂੰ
ਉਹ ਜਿਹੜੀ ਅਗਨ ਹੈ ਉਹਦੇ ਕਰਕੇ ਸਰੀਰ ਗਰਮ ਹੈ ਜਾਂ ਨਿਕਲ ਜਾਂਦਾ, ਜਦੋਂ ਠੰਡਾ ਹੋ ਜਾਂਦਾ, ਕਹਿੰਦੇ ਠੰਡਾ ਹੋ ਗਿਆ। ਬਾਹਰ ਤੱਕ ਸੁਆਹ,
ਗਲ ਪਾਥਰ ਕੈਸੇ ਤਰੇ ਅਸਥਾਹ।
ਬਾਹਰ ਆ ਜਿਹੜਾ ਬਾਹਰਲਾ ਤਨ ਇਹ ਸੁਆਹ ਹੈ, ਬਾਹਰਲਾ ਤਨ ਸੁਆਹ ਹੈ, ਤਨ ਦੇ ਬਾਹਰ ਸੁਆਹ ਨਹੀਂ, ਬਾਹਰਲਾ ਤਨ ਸੁਆਹ।
ਹੂੰ ਹੂੰ ਬਾਹਰ ਦਾ ਮਸਲਾ।
ਅੰਦਰ ਕੀ ਹੈ? ਅੰਦਰ ਅੱਗ ਹੈ, ਕ੍ਰੋਧ ਹੈ, ਮਾਇਆ ਦੀ ਤ੍ਰਿਸ਼ਨਾ, ਇਹ ਚੀਜ਼ ਅੰਦਰ ਹਾਂਜੀ।
ਹੂੰ
ਗਲ ਪਾਥਰ ਕੈਸੇ ਤਰੇ ਅਸਥਾਹ।
ਜੇ ਗਲ ਪੱਥਰ ਪਾ ਕੇ ਕੋਈ ਬਹੁਤ ਦੂਰ ਲੰਬੇ
ਅਸਥਾ ਅਸਥਾ
ਅਥਾਹ
ਹਾਂ, ਅਸ ਅਸ
ਅਥਾ ਅਥਾ
ਅਥਾਹ ਅਥਾਹ
ਹਾਏ।
ਅਥਾਹ ਮਤਲਬ ਸਾਗਰ ਹੈ, ਨਾ ਤਾਂ ਥੱਲੇ ਪਤਾ ਡੂੰਘਾ ਕਿੰਨਾ, ਨਾ ਪਤਾ ਦੂਰ ਕਿੰਨਾ, ਥਾਹ ਕਿਸੇ ਪਾਸ ਨਹੀਂ ਹੈ। ਉਹ ਤਰਨਾ ਉਹਨੂੰ ਨਾਲ ਗਲ ਬੰਨ੍ਹਦੇ ਪੱਥਰ, ਉਹ ਬਿਨਾਂ ਪੱਥਰ ਦੇ ਵੀ ਤਰਿਆ ਜਾਵੇ ਚੰਗਾ ਬਾਬਾ ਹੈ, ਜਾਂ ਤਾਂ ਇੰਨੀ ਦੂਰ ਵਾਲਾ ਤਾਂ ਤੂੰ ਤਾਂ ਹੋਰ ਪੱਥਰ ਲਟਕਾ ਲਿਆ। ਉਹ ਪੱਥਰ ਪੂਜਾ ਨੂੰ ਗਲ ਪਾਥਰ ਕਿਹਾ। ਸਰੀਰ ਤੇ ਜਿਹੜੀ ਪੂਜਾ ਹੈ ਨਾ, ਜਿਹੜੀ ਆਪਾਂ ਸਰੀਰ ਦੀ ਪੂਜਾ ਹੈ, ਇਹ ਪੱਥਰ ਦੀ ਤਾਂ ਮੂਰਤੀ ਤੇ ਬਣਾਉਣੀ ਪਈ।
ਹੂੰ
ਕਿ ਪੱਥਰ ਦੀ ਮੂਰਤੀ ਬਹੁਤ ਦੇਰ ਖਰਾਬ ਨਹੀਂ ਹੁੰਦੀ ਯਾਰ, ਵਧੀਆ ਪੱਥਰ ਦੀ ਬਣਾ ਲਈ, ਸਮਝੇ ਨਹੀਂ, ਔਰ ਚੰਗੀ ਲੱਗੇ ਸਾਫ, ਉਹ ਤਾਂ ਫਿਰ ਬਾਅਦ ਦੀਆਂ ਗੱਲਾਂ ਨੇ। ਪਹਿਲਾਂ ਅੱਠ ਧਾਤ ਦੀਆਂ ਮੂਰਤੀਆਂ ਵੀ ਬਣੀ ਹੋਈਆਂ, ਸੋਨੇ ਦੀਆਂ ਵੀ ਬਣੀ ਹੋਈਆਂ। ਇਹ ਜਿਹੜੀ ਪਾਥਰ ਪੂਜਾ ਹੈ, ਸੜ ਪੂਜਾ ਸੇ ਬਦਲ ਸਮਾਧਨ ਹੈ, ਅਥਾਹ ਸਮੁੰਦਰ ਨੂੰ ਤਰਨਾ, ਗਲ ਚ ਪੱਥਰ ਬੰਨ੍ਹ। ਨਾਲੇ ਕਹਿੰਦੇ ਭਵ ਸਾਗਰ ਤਰਨਾ, ਤਰਨ ਵਾਲੇ ਪੱਥਰ ਦੀ ਪੂਜਾ ਕਰਦੇ ਹੁੰਦੇ। ਪੱਥਰ ਤਾਂ ਆਪ ਡੁੱਬ ਜੂਗਾ ਤਰਨ ਵੇਲੇ, ਤੈਨੂੰ ਕਿਵੇਂ ਤਾਰੂਗਾ ਪੱਥਰ? ਜਿਹੜੇ ਆਪ ਡੁੱਬਣ ਵਾਲੀ ਚੀਜ਼ ਹੈ, ਤੈਨੂੰ ਨਹੀਂ ਤਾਰ ਸਕਦੀ ਹੈ। ਕਿਸ਼ਤੀ ਆਪ ਤਰਦੀ ਹੈ ਤਾਂ ਉਹ ਸਾਨੂੰ ਤਾਰ ਦਿੰਦੀ ਹੈ। ਕਿਸ਼ਤੀ 'ਚ ਬੈਠੀ ਹੈ, ਖਾਲੀ ਕਿਸ਼ਤੀ ਤਰਦੀ ਹੈ। ਆਦਮੀ ਵਿੱਚ ਬਹਿ ਵਿੱਚ ਉਹਨੇ ਬੈਠਣ ਜਿੰਨੇ ਕੁ ਜੋਗੀ ਹੈ ਉਹ ਉਹ ਤਰਦੀ, ਵੱਧ ਭਾਰ ਪੈ ਜੂ ਡੁੱਬ ਜੂ। ਪੱਥਰ ਤਾਂ ਭਾਰ ਭਾਰ ਉਹ ਤਾਂ ਆਪਣਾ ਬੋਝ ਵੀ ਨਹੀਂ ਲੈ ਕੇ ਤਰਿਆ ਇੱਥੇ ਕਦੇ ਨਹੀਂ। ਕਲ ਪਾਥਰ ਕੈਸੇ ਕਰੇ ਅਥਾ।
ਅਥਾਹ ਜਾ ਕੇ ਅੰਤਰ ਬਸੇ ਪ੍ਰਭ ਆਪ।
ਕਲ ਪਾਥਰ ਦਾ ਮਤਲਬ ਉਹ ਪੱਥਰ ਦੀ, ਆ ਪੱਥਰ ਸਰੀਰ ਹੈ,
ਸਰੀਰ ਪੱਥਰ।
ਤੇ ਸਰੀਰ ਦਾ ਮੋਹ ਨਹੀਂ ਛੱਡਦਾ, ਕਬਜ਼ਾ ਗਲੀ ਤਰ ਹੁਣ।
ਹਾਂ।
ਹਾਂਜੀ,
ਕਲ ਪਾਥਰ ਕੈਸੇ ਤਰੇ ਅਥਾਹ, ਜਾ ਕੇ ਅੰਤਰ ਬਸੇ ਪ੍ਰਭ ਆਪ, Nanak ਤੇ ਜਨ ਸਹਿਜ ਸਮਾਤ।
ਜਾ ਕੇ ਅੰਤਰ ਬਸੇ ਪ੍ਰਭ ਆਪ, ਜਿਹਦੇ ਅੰਦਰ ਪ੍ਰਭ ਆਪੇ ਬਸ ਜਵੇ। ਆ ਕੇ ਮੇਰੇ ਗ੍ਰਹਿ ਆਇਆ ਰਾਜਾ ਰਾਮ, ਸ਼ਬਦ Guru ਆਪੇ ਬਸ ਜਵੇ। ਹੁਣ ਜਾ ਕੇ ਮਨ ਬਸੇ ਪ੍ਰਭ ਆਪ,
Nanak ਤੇ ਜਨ ਸਹਿਜ ਸਮਾਤ।
ਇੱਕ ਤਾਂ ਕੋਈ ਹੋਰ ਹੈ, ਫਿਰ ਉਹਦਾ ਮਨ ਹੈ, ਉਹਦੇ ਵਿੱਚ ਕਿਸੇ ਹੋਰ ਨੂੰ ਬਸਣਾ। ਮਨ ਕਿਹਦਾ? ਮਨ ਚਿੱਤ ਦਾ,
ਹੂੰ
ਬ੍ਰਹਮ ਦਾ ਮਨ ਹੈ, ਉਹਦੇ ਵਿੱਚ ਫਿਰ ਪਾਰਬ੍ਰਹਮ ਨਹੀਂ ਬਸਣਾ। ਐਕਣ ਕਰਕੇ
ਇੱਥੇ ਨਾ ਪ੍ਰਭ ਪਾਰ ਬ੍ਰਹਮ ਦੀ ਸੈਂਸ ਯਾਦ ਹੈ ਕੋਈ ਉੱਥੇ ਤੋਂ ਪਿੱਛੇ ਆਪਾਂ ਚੱਲੇ ਵੀ ਜਿਹੜਾ ਪ੍ਰਭ ਸਾਥ ਹੈ ਪਿੱਛੇ ਆਇਆ ਸੀ Nanak ਦੇ ਪ੍ਰਭ ਸਾਥ,
ਆਊ ਹੈ, ਉਹ ਸਾਥ ਦੂਆ ਪ੍ਰਭ ਹੈ,
ਜਿਹੜਾ ਹਰ ਪ੍ਰਭ ਹੈ, ਜਿਹੜਾ ਇੱਕ ਤਾਂ ਨਾਲ ਹੈ, ਇੱਕ ਉਹੀ ਭੁਲੇਖਾ ਰਾਮ ਦਾ ਵੀ ਪੈਂਦਾ।
ਉਹ ਤਾਂ ਹੈ, ਉਹ ਸਾਥ ਹੈ।
ਇੱਕ ਤਾਂ ਜਦੋਂ ਆਉਂਦਾ ਵੀ ਮੇਰੇ ਘਰੇ ਆਇਆ ਰਾਜਾ ਰਾਮ ਪਧਾਰਾ, ਇੱਕ ਕਹਿੰਦਾ ਸਭੇ ਘਟ ਰਾਮ ਬੋਲੇ, ਇੱਕ ਤਾਂ ਕਹਿੰਦਾ ਸਭੇ ਘਟ ਰਾਮ ਬੋਲਦਾ ਹੀ, ਘਟ 'ਚ ਰਾਮ ਹੁੰਦਾ ਹੀ ਹੈ।
ਅੱਜ ਉਹ ਤਾਂ
ਇੱਕ ਹੈ ਵੀ ਆਇਆ, ਆਏ ਦਾ ਮਤਲਬ ਫਿਰ ਉਹ ਐਬਸੈਂਟ ਸੀ।
ਕਿਉਂ ਫਿਰ ਤੈਂ ਤੈਨੂੰ ਨਹੀਂ ਸਮਝ ਆਈ, ਫਿਰ ਮੈਂ ਕੀ ਕਰਾਂ?
ਨਹੀਂ, ਮੈਂ ਕਲੀਅਰ ਕਰਦਾ
ਓਏ ਉੱਥੇ ਰਾਜਾ ਰਾਮ ਲੱਗਿਆ ਹੈ ਨਾਲ, ਉਹ ਕੱਲਾ ਰਾਮ ਹੈ।
ਫਰਕ ਤਾਂ ਉੱਥੇ ਰੱਖਿਆ ਤਾਂ ਨਹੀਂ ਸਮਝਿਆ। ਮੇਰੇ ਗ੍ਰਹਿ ਆਏ ਰਾਜਾ ਰਾਮ, ਉੱਥੇ ਰਾਮ ਹੈ ਬੋਲੇ।
ਹੂੰ ਹੂੰ
ਇੱਕ ਰਾਜਾ ਰਾਮ ਹੈ, ਰਾਜਾ ਹੁਕਮ ਕਰਦਾ, ਜਿਹਦਾ ਹੁਕਮ ਚੱਲਦਾ, ਇੱਕ ਰਾਮ ਹੈ। ਰਾਮ ਦਾ ਆਵੇ ਵਿਚਾਰਾ ਹੁਕਮ ਚ।
ਹੂੰ
ਉੱਥੇ ਵੀ ਗੱਲ ਕਲੀਅਰ ਹੈ। ਅਸੀਂ ਰਾਮ ਔਰ ਰਾਜਾ ਰਾਮ ਦਾ ਫਰਕ ਨਹੀਂ ਸਮਝਿਆ। ਲਫ਼ਜ਼ ਦਿੱਤਾ ਹੋਇਆ ਸਾਨੂੰ ਅਲੱਗ, ਗੌਰ ਨਹੀਂ ਕੀਤੀ। ਰਾਜਾ ਰਾਮ ਇੱਕ ਇੱਕ ਰਾਮ ਹੈ।
ਰਾਜਾ ਰਾਮ ਉਹਦਾ ਬ੍ਰਹਮ ਗਿਆਨ।
ਆਹੋ ਚਲੋ ਉਹ ਤਾਂ ਬਾਅਦ ਦੀ ਗੱਲ ਹੈ, ਆਪਾਂ ਲਫ਼ਜ਼ ਦੀ ਤਾਂ ਗੱਲ ਹੈ
ਹਾਂ, ਇੱਥੇ ਲਫ਼ਜ਼ ਪ੍ਰਭ ਆਇਆ। ਹੂੰ।
ਵੀ ਉੱਥੇ ਰਾਜਾ ਰਾਮ ਤਾਂ ਵਰਤਿਆ, ਉਹ ਤੇ ਕੱਲਾ ਰਾਮ ਬੋਲੇ ਵਰਤਿਆ। ਇੱਕ ਤਾਂ ਰਾਮ ਹੈ, ਉਹਦਾ ਚਪੜਾਸੀ ਹੈ। ਇੱਕ ਰਾਜਾ ਉਹਦਾ ਨੂੰ ਵੀ ਰਾਮ, ਫਿਰ ਦੋਵੇਂ ਰਾਮ ਇੱਕੋ ਹੋ ਗਏ। ਰਾਜਾ ਦੂਏ ਦਾ ਨਾਲ ਨਹੀਂ ਲੱਗ ਸਕਦਾ, ਚਪੜਾਸੀ ਨਾਲ ਰਾਜਾ ਕਿਵੇਂ ਲੱਗ ਜਾਊਗਾ? ਰਾਜਾ ਦਾ ਜਿਹੜਾ ਰਾਜਾ ਉਹਦੇ ਨਾਲ ਲੱਗੂਗਾ, ਸਮਝਿਆ? ਉਹ ਤੇ ਹੁਕਮ ਦੀ ਪਾਰਬ੍ਰਹਮ ਦੀ ਸੈਂਸ ਵਿੱਚ ਹੈ ਉਹ। ਰਾਜਾ ਜੋ ਲਫ਼ਜ਼ ਲਾਉਣ ਲੱਗ ਗਿਆ, ਗੌਰ ਨਹੀਂ ਕੀਤੀ। ਲਫ਼ਜ਼ ਉੱਥੇ ਵੀ ਦਿੱਤਾ ਹੋਇਆ ਅੱਡ, ਕਨਫਿਊਜ਼ ਨਹੀਂ ਹੋ ਸਕਦੇ ਹੈ ਤਾਂ ਸਾਨੂੰ ਕਨਫਿਊਜ਼ ਕੋਈ ਵੀ ਕਰ ਦੂਗਾ ਕੱਲ੍ਹ ਨੂੰ। ਤੇ ਨਹੀਂ ਤਾਂ ਕਨਫਿਊਜ਼ ਕਰ ਦੇਣਗੇ ਉਹਨੂੰ ਮਿੰਟ ਚ ਜੇ। ਆਹੋ ਉਹ ਬਹੁਤ ਕਰਦੇ ਉਹਨਾਂ ਨੇ, ਉਹ ਦਾਦਾ ਰੋਜ਼ ਗੱਦੀ ਤੇ ਇੱਕ ਬੰਦਾ ਫੜਿਆ ਤਾਂ ਪੰਜ ਦਿਨ ਚ ਮਾਰਿਆ ਭਗਾ ਕੇ ਉਹਨੇ ਥਾਣੇ ਤੋਂ ਬਾਹਰ ਗੱਲ ਹੱਥ ਖੜੇ ਕਰਕੇ ਉਹਨਾਂ ਦੇ ਗਲ ਪੈ ਗਿਆ ਜਾ ਕੇ, ਕਹਿੰਦਾ ਤੁਸੀਂ ਮੇਰੀ ਬੇਇੱਜ਼ਤੀ ਕਰਾਉਣ ਫਿਰ ਮੈਨੂੰ ਉੱਥੇ ਭੇਜਤਾ ਉਹਦੇ ਕੋਲ।
ਲਾਈਨ ਦੇ ਕੋਲ ਜਾ ਰਹੇ।
ਪਰ ਉਹ ਮੰਨ ਗਿਆ, ਕਹਿੰਦਾ ਗੱਲ ਠੀਕ ਹੈ ਤੇਰੀ। ਦੂਜਾ ਨੂੰ ਕਹਿੰਦਾ ਵਿਰੋਧ ਕਾਹਦੇ ਕਰਦੇ ਤੁਸੀਂ, ਤੁਹਾਨੂੰ ਤਾਂ ਪਹਿਲਾਂ ਪਤਾ ਹੀ ਸੀ ਕਿ ਮੈਨੂੰ ਤਾਂ ਤਾਂ ਭੇਜਦੇ, ਤੁਹਾਨੂੰ ਪਤਾ ਨਾ ਹੁੰਦਾ। ਜਿਹੜੀਆਂ ਗੱਲਾਂ ਮੈਂ ਸਾਰੀਆਂ ਕਹੀਆਂ ਸਾਰੀਆਂ ਆਪਣੀ ਗਲਤ ਨੇ। ਪਹਿਲਾਂ ਸਰਗੁਣ ਨਿਰਗੁਣ ਦਾ ਆਪਾਂ ਨੂੰ ਪਤਾ ਨਹੀਂ, ਚਾਰ ਪਦਾਰਥਾਂ ਦਾ ਆਪਾਂ ਨੂੰ ਪਤਾ ਨਹੀਂ, ਆਪਾਂ ਦੂਏ ਮੰਨੀ ਜਾਂਦੇ ਹਾਂ, ਦੂਈ ਮੱਤ ਵਾਲੇ, ਫਿਰ ਨਾਮ ਦੂਈ ਮੱਤ ਵਾਲਾ ਮੰਨੀ ਜਾਂਦੇ, ਜਪ ਸਿਮਰਨ ਤਪ ਸਾਰੇ ਅਰਥ ਦੂਏ ਕਰੀ ਜਾਂਦੇ, ਇੱਥੇ ਅਰਥ ਸਾਡੇ ਬਦਲੇ ਹੋਏ ਨੇ। ਤੇ ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ? ਉਹ ਠੀਕ ਹੈ ਨਾ, ਭਾਸ਼ਾ ਸਾਡੀ ਅਲੱਗ ਹੈ। ਸਾਡੀ ਗੱਡੀ ਨੂੰ ਦੂਈ ਗੱਡੀ ਦਾ ਟਾਇਰ ਕਿਵੇਂ ਆ ਜਾਊਗਾ, ਚੱਕਾ ਕਿਵੇਂ ਆ ਜਾਊ? ਕਾਰ ਨੂੰ ਤਾਂ ਕਾਰ ਹੀ ਹੈ, ਪਰ ਨਟ ਬੋਲਟ ਤਾਂ ਆਪਣੇ ਆਪਣੇ ਹੀ ਆਉਂਦੇ ਨੇ, ਪਿਸਟਲ ਹੀ ਦੂਏ ਤੇ ਦੂਏ ਦਾ ਆਉਂਦਾ। ਤੇ ਕਹੇ ਵੀ ਲਿਆ ਵੀ ਪਿਸਟਲ ਤੂੰ ਫਸਾ ਦੇ, ਰੇਲ ਦੇ ਇੰਜਣ ਦਾ ਪਿਸਟਲ ਕਾਰ ਨੂੰ ਪਾਉਣ ਲੱਗੀ ਵੀ ਬਹਿ ਜੂ।
ਆਪਣਾ ਆਪਣਾ ਸਾਈਜ਼ ਹੁੰਦਾ ਹੈ। ਸਾਡੀ ਕੰਪਨੀ ਦਾ ਸਾਈਜ਼ ਇਹ ਹੋਊ ਸਾਡੇ ਨਾਲ ਕੰਮ। ਹਾਂ, ਅੱਡ ਕੰਪਨੀਆਂ ਨੇ, ਅੱਡ ਅੱਡ ਮੱਤਾਂ ਨੇ। ਹਾਂਜੀ।
ਜਾ ਕੇ ਅੰਤਰ ਬਸੇ ਪ੍ਰਭ ਆਪ,
ਜਾ ਕੇ ਅੰਦਰ ਬਸੇ ਪ੍ਰਭ ਆਪ,
Nanak ਤੇ ਜਨ ਸਹਿਜ ਸਮਾਤ।
ਜਿਹਦੇ ਅੰਦਰ ਸ਼ਬਦ Guru ਆਪੇ ਬਸ ਜਵੇ, ਜਿਹਦੇ ਅੰਦਰੋਂ ਗਿਆਨ ਪੈਦਾ ਹੋਵੇ, ਜਿਹਦੇ ਅੰਦਰ ਆ ਕੇ ਧੁਰ ਕੀ ਬਾਣੀ ਟਿਕ ਜਾਏ, ਬੁਲਾਉਣ ਵਾਲਾ ਆ ਜਾਵੇ, ਬੁਲਾਏ ਬੋਲੇ ਖਸਮ ਕਾ ਪ੍ਰਭ ਆਪ ਖਸਮੇ, ਜਿਹੜਾ ਬੁਲਾਉਣ ਵਾਲਾ ਆ ਜਾਵੇ, ਅੰਦਰ ਬਹਿ ਜਾਵੇ, ਉਹ ਜਿਵੇਂ ਕਹੇ ਉਵੇਂ ਬੋਲੇ ਬੁਲਾਵੇ। Nanak ਤੇ ਜਨ
ਸਹਿਜ ਸਮਾਤ,
ਉਹ ਟਿਕ ਜਾਂਦੇ ਨੇ, ਟਿਕਿਆ ਹੋਇਆ ਸਮਾਇਆ ਹੋਇਆ ਬਰਾਬਰ ਕੋਈ ਗੱਲ ਨਹੀਂ।
ਉੱਥੇ ਉਹਨਾਂ ਨੇ Kabir ਕੀਤਾ ਨਾ, ਜਿਸ ਕੇ ਹਿਰਦੇ ਪਾਰ ਬ੍ਰਹਮ ਕਾ ਨਿਵਾਸ, ਉਸਕਾ ਨਾਮ ਸਤ ਰਾਮ ਵਾਸ।
ਹਾਂ ਹਾਂ,
ਉਹਦੇ ਪਾਰ ਬ੍ਰਹਮ ਲਫ਼ਜ਼ ਹੀ ਵਰਤਦਾ ਉੱਥੇ।
ਪਾਰਬ੍ਰਹਮ ਤਾਂ ਹੀ ਵਰਤਿਆ, ਉਹ ਪਾਰਬ੍ਰਹਮ ਦੇ ਸੈਂਸ ਵਿੱਚ ਹੀ ਹੈ ਲਫ਼ਜ਼। ਰਾਜਾ ਰਾਮ ਪਾਰਬ੍ਰਹਮ ਦੇ ਸੈਂਸ ਵਿੱਚ ਹੀ ਹੈ, ਰਾਜਾ ਰਾਮ ਪਾਰਬ੍ਰਹਮ ਦੇ ਸੈਂਸ ਵਿੱਚ ਹੀ। ਉਹ ਮਤਲਬ ਥੋੜਾ ਜਿਹਾ ਮਾੜਾ ਜਿਹਾ ਉਹ ਹੈ ਕਿਤੇ ਕਿਤੇ ਪੈਂਦਾ ਭੁਲੇਖਾ। ਹਾਂ,
ਸੁਣ ਅੰਧਾ ਕੈਸੇ ਮਾਰਗ ਪਾਵੇ।
ਹੋਈ ਹੋਈ ਕਈ ਵਾਰ ਇਹ ਗੱਲ, ਪਰ ਬੇਗੌਰੀ ਚ ਰਹੀ ਹੋਈ ਹੈ ਉੱਥੇ ਕਈ ਗੱਲਾਂ ਛੇਤੀ ਚ ਲੰਘੇ ਕਹਿ ਕੇ, ਫਿਰ ਜਦ ਉਸੇ ਪੁਆਇੰਟ ਤੇ ਡਿਸਕਸ ਹੁੰਦੀ ਹੈ ਨਾ ਹੁਣ, ਫਿਰ ਉਹ ਜੜ ਪੱਟ ਹੁੰਦੀ ਹੈ। ਜਿਹੜਾ ਥੋੜਾ ਬਹੁਤਾ ਕਿਤੇ ਰਹਿੰਦਾ ਨਾ ਹਿੰਟ ਜਾਂ ਆਈਡੀਆ, ਉਹ ਕਲੀਅਰ ਉੱਥੇ ਪੂਰੀ ਹੁਣ ਪਵੇ ਫੋਕਸ, ਫਿਰ ਸਮਝ ਆਉਂਦੀ ਹੈ ਵੀ ਗੱਲ ਕੀ।